ਕੱਲ ਇੱਕ ਬੜੀ ਦੁਖਦ ਖਬਰ ਜਿਹੜੀ ਹੈ ਉਹ ਸੁਣਨ ਨੂੰ ਮਿਲੀ ਹੈ ਇੱਕ ਪਾਸੇ ਵਪਾਰਕ ਦ੍ਰਿਸ਼ਟੀਕੋਣ ਤੋਂ ਭਾਰਤ ਤੇ ਪਾਕਿਸਤਾਨ ਦਰਮਿਆਨ ਮੈਚ ਹੋ ਰਿਹਾ ਤੇ ਦੂਜੇ ਪਾਸੇ ਭਾਰਤ ਸਰਕਾਰ ਵੱਲੋਂ ਸਿੱਖਾਂ ਦੇ ਧਾਰਮਿਕ ਅਧਿਕਾਰ ਦੇ ਉੱਤੇ ਵੱਡਾ ਜਿਹੜਾ ਉਹ ਧਾਕਾ ਮਾਰਿਆ ਗਿਆ ਹਰ ਸਾਲ ਗੁਰਪਰਬ ਮਨਾਉਣ ਵਾਸਤੇ ਸ੍ਰੀ ਨਨਕਾਣਾ ਸਾਹਿਬ ਭਾਰਤ ਤੋਂ ਸਿੱਖ ਯਾਤਰੀਆਂ ਦਾ ਜਥਾ ਜਾਂਦਾ ਹੈ ਔਰ ਉਸ ਜਥੇ ਦੇ ਉੱਤੇ ਪਾਬੰਦੀ ਲਗਾ ਦਿੱਤੀ ਗਈ ਹੈ 1965 ਔਰ 71 ਤੀਆਂ ਜੰਗਾਂ ਹੋਈਆਂ ਨੇ ਪਾਕਿਸਤਾਨ ਦੇ ਦਰਮਿਆਨ 카ਰਗਲ ਦੀ جنگ ਵੀ ਹੋਈ ਹੈ ਉਸ ਦੌਰ ਦੇ ਵਿੱਚ ਵੀ ਜਿਹੜੀ ਹੈ ਇਹ ਪਾਬੰਦੀ ਨਹੀਂ ਲਗਾਈ ਗਈ ਕਿੰਟੀ ਕਮਾਲ ਦੀ ਗੱਲ ਹੈ ਏਜੰਸੀਆਂ ਜਿਹੜੀਆਂ ਨੇ ਉਹ ਸਰਕਾਰ ਨੂੰ ਮਿਸਲੀਡ ਕਰਦੀਆਂ ਸੀ ਔਰ ਸਿੱਖਾਂ ਦੇ ਜਜ਼ਬਾਤਾਂ ਦੇ ਨਾਲ ਖੇਡਿਆ ਜਾਂਦਾ ਸਿੱਖਾਂ ਦੇ ਧਾਰਮਿਕ ਅਧਿਕਾਰ ਜਿਹੜੇ ਨੇ ਉਹ ਖਤਮ ਕੀਤੇ ਜਾਂਦੇ ਨੇ ਮੁਕਾਇਏ ਜਾਂਦੇ ਨੇ ਮੁਸਲਮਾਨਾਂ ਨੂੰ ਹਜਜ ਤੋਂ ਜਾਣੋਂ ਨਹੀਂ ਰੋਕਿਆ ਜਾ ਸਕਦਾ ਹਿੰਦੂਆਂ ਨੂੰ ਮੰਦਰਾਂ ਦੇ ਦਰਸ਼ਨ ਕਰਨ ਤੋਂ ਨਹੀਂ ਰੋਕਿਆ ਜਾ ਸਕਦਾ ਔਰ ਸੁਣਦੇ ਆ ਕਿ ਮੁਗਲ ਕਾਲ ਦੇ ਵਿੱਚ ਹਿੰਦੂਆਂ ਨੂੰ ਉਹਨਾਂ ਦੇ ਧਾਰਮਿਕ ਸਥਾਨਾਂ ਦੀ ਯਾਤਰਾ ਤੋਂ ਜਿਹੜਾ ਹੈ ਉਹ ਰੋਕਿਆ ਜਾਂਦਾ ਸੀ ਜਜ਼ੀਆ ਵਸੂਲੇ ਜਾਂਦਾ ਸੀ ਪਰ ਸ਼ਾਇਦ ਇੰਨੀ ਨਰਦਾਈਤਾ ਜਿਹੜੀ ਹੈ ਉਹ ਵੀ ਨਾ ਵਿਖਾਉਂਦੇ ਹੋਣ ਜਿੰਨੀ ਨਰਦਾਈਤਾ ਭਾਰਤ ਸਰਕਾਰ ਨੇ ਸਿੱਖਾਂ ਦੇ ਪ੍ਰਤੀ ਦਿਖਾਈ ਹੈ ਕੀ ਕਰਦੇ ਨੇ ਸਿੱਖ ਜਾ ਕੇ ਉਥੇ ਮੱਥਾ ਟੇਕਦੇ ਨੇ ਕੜਾ ਪ੍ਰਸ਼ਾਦ ਦੀ ਦੇਰ ਕਰਾਉਂਦੇ ਨੇ ਉਥੇ ਕੀਰਤਨ ਸੁਣਦੇ ਨੇ ਆਪਣੇ ਧੰਨ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਦੇ ਦਰਸ਼ਨ ਦਿਦਾਰੇ ਕਰਕੇ ਅੱਖਾਂ ਨਮ ਕਰ ਲੈਂਦੇ ਨੇ ਆਪਣੇ ਵਿਛੜੇ ਗੁਰਧਾਮਾਂ ਤੇ ਜਾ ਕੇ ਥੋੜਾ ਸਕੂਨ ਹਾਸਲ ਕਰਦੇ ਨੇ ਕੀ ਸਿੱਖ ਇਹਦੇ ਵੀ ਅਧਿਕਾਰੀ ਨਹੀਂ ਰਹਿ ਗਏ ਕਰਤਾਰਪੁਰ ਸਾਹਿਬ ਕੋਰੀਡੋਰ ਜੰਗ ਦੀ ਆੜ ਦੇ ਵਿੱਚ ਇਹਨਾਂ ਨੇ ਬੰਦ ਕਰਤਾ ਔਰ ਉਹਨੂੰ ਖੋਲਣ ਦਾ ਇਹ ਨਾ ਨਹੀਂ ਲੈ ਰਹੇ ਇੱਕ ਆਸਵੀਕਰਨ ਜਾਗੀ ਸੀ ਦੁਨੀਆ ਭਰ ਦੇ ਦੇ ਮੁਲਕਾਂ ਨੇ ਜਿਹੜਾ ਹੈ ਉਹ ਸਲਾਹਿਆ ਸੀ ਜਿਹੜਾ ਕੋਰੀਡੋਰ ਖੋਲ੍ਹਿਆ ਸੀ ਤੇ ਭਾਰਤ ਸਰਕਾਰ ਜਿਹੜੀ ਹੈ ਉਹਨੂੰ ਵੀ ਜਿਹੜਾ ਬੰਦ ਕਰਕੇ ਸਿੱਖਾਂ ਦੇ ਧਾਰਮਿਕ ਅਧਿਕਾਰ ਨੂੰ ਜਿਹੜਾ ਕੁਚਲਣ ਦਾ ਯਤਨ ਕਰ ਰਹੀ ਹੈ ਇਹ ਬਹੁਤ ਮੰਦ ਭਗਾ ਫੈਸਲਾ ਹੈ ਭਾਰਤ ਸਰਕਾਰ ਨੂੰ ਤਰੰਤ ਤੇ ਤੇ ਵਿਚਾਰ ਕਰਨੀ ਚਾਹੀਦੀ ਸਿੱਖਾਂ ਦੇ ਜਜ਼ਬਾਤਾਂ ਦੇ ਨਾਲ ਨਾ ਖੇਡਿਆ ਜਾਵੇ ਸਿੱਖਾਂ ਨੂੰ ਉਹਨਾਂ ਦੇ ਧਾਰਮਿਕ ਸਥਾਨਾਂ ਤੋਂ ਰੋਕਣਾ ਜਿਹੜਾ ਹੈ ਇਹ ਮਹਾ ਅਪਰਾਧ ਦੀ ਸ਼੍ਰੇਣੀ ਚਾਹੁੰਦਾ ਤੇ ਇਹ ਮਹਾ ਅਪਰਾਧ ਜਿਹੜਾ ਹੈ ਉਹ ਭਾਰਤ ਸਰਕਾਰ ਨਾ ਕਮਾਵੇ ਸਿੱਖ ਇਸ ਫੈਸਲੇ ਦੇ ਨਾਲ ਬਹੁਤ ਆਵਾਜ਼ਾਰ ਹੋਏ ਨੇ ਬੜੇ ਦੁਖੀ ਹੋਏ ਨੇ ਜੇ ਕ੍ਰਿਕਟ ਮੈਚ ਹੋ ਸਕਦਾ ਹੈ ਤੇ ਫਿਰ ਧਾਰਮਿਕ ਯਾਤਰਾ ਕਿਉਂ ਨਹੀਂ ਫਿਰ ਕਰਤਾਰਪੁਰ ਸਾਹਿਬ ਦਾ ਕੋਰੀਡੋਰ ਕਿਉਂ ਨਹੀਂ ਖੁੱਲ ਸਕਦਾ ਇਹ ਸਾਰਾ ਸਾਰ ਸਿੱਖਾਂ ਦੇ ਪ੍ਰਤੀ ਭਾਰਤ ਸਰਕਾਰ ਦੇ ਮਨ ਦੇ ਵਿੱਚ ਬੇਈਮਾਨੀ ਹੈ ਜਿਹੜੀ ਚਿੱਠੀ ਚਿੱਠੀ ਦੇ ਰਾਹੀਂ ਜਿਹੜਾ ਉਹ ਚਲਕੀ ਹੈ ਔਰ ਅਸੀਂ ਇਹ ਜਿਹੜੀ ਵਿਰੋਧਤਾ ਕਰਦੇ ਆ ਔਰ ਭਾਰਤ ਸਰਕਾਰ ਨੂੰ ਇਹ ਕਹਿੰਦੇ ਆ ਕਿ ਇਸ ਫੈਸਲੇ ਦੇ ਉੱਤੇ ਮੁੜ ਵਿਚਾਰ ਕਰੇ ਤੇ ਨਹੀਂ ਮੈਂ ਸਿੱਖ ਸੰਗਤਾਂ ਨੂੰ ਇਹ ਅਪੀਲ ਕਰਦਾ ਕਿ ਜ਼ੋਰਦਾਰ ਜਿਹੜਾ ਹੈ ਇਹਦਾ ਵਿਰੋਧ ਕੀਤਾ ਜਾਏ ਔਰ ਦੁਨੀਆ ਭਰ ਦੇ ਸਿੱਖਾਂ ਨੂੰ ਕਹਿੰਦਾ ਕਿ ਆਪੋ ਆਪਣੇ ਮੁਲਕਾਂ ਦੇ ਵਿੱਚ ਆਪੋ ਆਪਣੇ ਮੰਚਾਂ ਦੇ ਉੱਤੇ ਸਿੱਖਾਂ ਦੇ ਨਾਲ ਭਾਰਤ ਸਰਕਾਰ ਵੱਲੋਂ ਕੀਤੇ ਧਾਰਮਿਕ ਅਧਿਕਾਰਾਂ ਦੀ ਜਿਹੜੀ ਉਲੰਘਣਾ ਜਾਂ ਧਾਰਮਿਕ ਆਧਾਰਾਂ ਨੂੰ ਉਜਾੜਨ ਦਾ ਜਿਹੜਾ ਮਾਮਲਾ ਹੈ ਇਹ ਜ਼ੋਰਦਾਰ ਢੰਗ ਦੇ ਨਾਲ ਜਿਹੜਾ ਅਠਾ